ਸਤਿ ਸ਼੍ਰੀ ਅਕਾਲ ਜੀ, ਮਿਨੀ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਵੇਰ ਦਾ ਟਾਈਮ ਹੈ ਔਰ ਲੰਚ ਦੀ ਤਿਆਰੀ ਕਰਨ ਲੱਗੇ ਹਾਂ ਤੇ ਤੰਦੂਰ ਤਪ ਗਿਆ, ਮੈਂ ਕਰ ਰਹੀ ਹਾਂ ਪੇੜੇ। ਇੱਧਰ ਮੰਮੀ ਹੁਣਾਂ ਨੇ ਕਣਕ ਧੋ ਕੇ ਸੁੱਕਣੀ ਪਾਤੀ ਆ ਤੇ ਅਸੀਂ ਇਸ ਨੂੰ ਪੀਹਣ ਬਣਾਉਣਾ ਕਹਿੰਦੇ ਆ। ਤੁਸੀਂ ਕੀ ਕਹਿੰਦੇ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਦਾ ਆਟਾ ਭਿਉਣਾ ਹੈ ਆਪਾਂ। ਤੇ ਇੱਧਰ ਕੁਦਰਤ ਦੇ ਰੰਗ ਦੇਖੋ, ਇੱਕ ਹੀ ਵੇਲ ਨੂੰ ਦੋ ਤਰ੍ਹਾਂ ਦੀਆਂ ਮਤੀਰੀਆਂ ਲੱਗੀਆਂ। ਇੱਕ ਲੱਗੀ ਹੈ ਧਾਰੀਦਾਰ ਤੇ ਇੱਕ ਹੈਗੀ ਗੂੜ੍ਹੇ ਹਰੇ ਰੰਗ ਦੀ, ਬਹੁਤ ਸੋਹਣੀ। ਦੁਪਹਿਰ ਦਾ ਟਾਈਮ, ਸਭ ਤੋਂ ਜ਼ਿਆਦਾ ਫਿਕਰ ਹੁੰਦਾ ਦਾਲ ਸਬਜ਼ੀ ਦਾ। ਤੇ ਇਹ ਮੋਟੂ ਦੀ ਹਵਾ ਨਿਕਲ ਗਈ, ਮੈਂ ਇਸ ਨੂੰ ਰਸੋਈ ਦੇ ਵਿੱਚ ਲਾਤਾ ਆ। ਤੇ ਲੌਕੀ ਦੇ ਨਾਲ ਨਾਲ ਸਬਜ਼ੀ ਬਣਾ ਰਹੀ ਹਾਂ ਭਿੰਡੀ ਦੀ। ਭਿੰਡੀ ਦੇ ਕੱਟ ਲਾ ਲਏ ਆ। ਇਹ ਆਪਾਂ ਗਾਰਡਨ ਵਿੱਚ ਤੋੜੀਆਂ ਸੀ। ਤੇ ਲੋ ਜੀ, ਮਸਾਲੇਦਾਰ ਭਿੰਡੀਆਂ ਬੜੇ ਬੜੇ ਟੇਸਟੀ ਬਣਦੀਆਂ, ਨਾਲੇ ਗੰਢਿਆਂ ਦੀ ਬਚਤ ਹੋ ਜਾਂਦੀ ਹੈ। ਤੇ ਕੁਛ ਜਿਹੜੀਆਂ ਸੀ ਮੈਂ ਰੱਖਤੀਆਂ ਸੀ ਚੀਰਾ ਲਾ ਕੇ ਫਰਿੱਜ ਵਿੱਚ। ਡੈਡੀ ਦਾ ਚਸ਼ਮਾ ਟੁੱਟ ਗਿਆ। ਸ਼ਾਮ ਦਾ ਟਾਈਮ ਹੋ ਗਿਆ, ਮੰਮੀ ਤੰਦੂਰ ਤਪਾ ਰਹੇ ਆ। ਤੇ ਇਹ ਦੇਖੋ ਫੁੱਲ ਜਿਹੜੇ ਕਿੰਨੇ ਸੋਹਣੇ ਲੱਗ ਰਹੇ ਆ, ਚਮਕ ਰਹੇ ਆ, ਇਸ ਤਰ੍ਹਾਂ ਲੱਗ ਰਹੇ ਆ। ਤੇ ਕਣਕ ਜਿਹੜੀ ਸੀਗੀ ਲੋਬੀ 'ਚ ਕਰਤੀ, ਬੱਦਲ ਬਣ ਜਾਂਦੇ ਆ। ਤੇ ਇਸ ਦੇ ਨਾਲ ਹੀ ਵਲੌਗ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ ਜੀ।